ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ Lok rang channel ਉੱਪਰ ਸਵਾਗਤ ਹੈ ਜੀ। ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਆਸ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਝੂਠ ਕਿਉਂ ਬੋਲ ਰਹੇ ਹੋ ਬੇਬੇ ਜੀ? ਹਾਂ, ਮੈਂ ਬਦਲ ਗਈ ਹਾਂ। ਬੇਬੇ ਜੀ, ਮੇਰੇ ਬਦਲਣ ਦੇ ਰੂਪ ਦਾ ਕਾਰਨ ਵੀ ਤੁਸੀਂ ਹੋ, ਮਨਵੀਰ ਨੇ ਆਪਣੀ ਸੱਸ ਜਸਵਿੰਦਰ ਨੂੰ ਕਿਹਾ। ਉਸਨੇ ਕਿਹਾ ਕਿ ਇਹ ਤਾਂ ਮੈਂ ਦੇਖ ਹੀ ਰਹੀ ਹਾਂ, ਤੇਰੀ ਅੱਜਕੱਲ੍ਹ ਜ਼ਬਾਨ ਕੁਝ ਜ਼ਿਆਦਾ ਹੀ ਚੱਲਣ ਲੱਗੀ ਹੈ। ਤੂੰ ਹਰ ਗੱਲ ਦਾ ਜਵਾਬ ਉਲਟਾ ਦੇਣ ਲੱਗੀ ਹੈ, ਜਸਵਿੰਦਰ ਨੇ ਗੁੱਸੇ ਵਿੱਚ ਕਿਹਾ। ਇਹ ਕਹਾਣੀ ਜਸਵਿੰਦਰ ਅਤੇ ਉਹਦੀ ਵੱਡੀ ਨੂੰਹ ਮਨਵੀਰ ਦੀ ਹੈ। ਪਿਛਲੇ 6 ਸਾਲਾਂ ਤੋਂ ਮਨਵੀਰ ਆਪਣੇ ਪਤੀ ਲਖਵਿੰਦਰ ਦੇ ਨਾਲ ਅੰਮ੍ਰਿਤਸਰ ਵਿੱਚ ਆਪਣੇ ਸਹੁਰੇ ਪਰਿਵਾਰ ਤੋਂ ਦੂਰ ਰਹਿ ਰਹੀ ਸੀ। ਲਖਵਿੰਦਰ ਅੰਮ੍ਰਿਤਸਰ ਵਿੱਚ ਇੱਕ ਨਾਮੀ ਕੰਪਨੀ ਵਿੱਚ ਚੰਗੀ ਪੋਸਟ ਉੱਤੇ ਨੌਕਰੀ ਕਰਦਾ ਸੀ। ਇਸ ਲਈ ਲਖਵਿੰਦਰ 6 ਸਾਲ ਪਹਿਲਾਂ ਮਨਵੀਰ ਅਤੇ ਆਪਣੇ 4 ਸਾਲ ਦੇ ਬੇਟੇ ਹਰਸ਼ ਨੂੰ ਲੈ ਕੇ ਅੰਮ੍ਰਿਤਸਰ ਵਿੱਚ ਸ਼ਿਫਟ ਹੋ ਗਿਆ। ਜਸਵਿੰਦਰ ਦਾ ਛੋਟਾ ਬੇਟਾ, ਨੂੰਹ ਪੁੱਤ ਉਸ ਦੇ ਨਾਲ ਰਹਿੰਦੇ ਸੀ। ਜਦੋਂ ਦੀ ਮਨਵੀਰ ਵਿਆਹ ਕਰਕੇ ਸਹੁਰੇ ਘਰ ਆਈ ਸੀ, ਉਦੋਂ ਤੋਂ ਆਪਣੀ ਸੱਸ ਜਸਵਿੰਦਰ ਨੂੰ ਹਰ ਤਰ੍ਹਾਂ ਦਾ ਮਾਣ ਸਨਮਾਨ ਦਿੰਦੀ ਆਈ। ਲੇਕਿਨ ਉਹਦੀ ਸੱਸ ਜਸਵਿੰਦਰ ਹਮੇਸ਼ਾ ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ। ਮਨਵੀਰ ਦੀਆਂ ਲੱਖਾਂ ਕੋਸ਼ਿਸ਼ਾਂ ਦੇ ਬਾਅਦ ਉਸ ਦੀ ਸੱਸ ਜਸਵਿੰਦਰ ਉਹਦੇ ਕੰਮ ਅਤੇ ਉਹਦੇ ਵਿਵਹਾਰ ਦੀ ਕਦੀ ਤਾਰੀਫ ਨਾ ਕਰਦੀ। ਵਿਆਹ ਤੋਂ ਬਾਅਦ ਜਦੋਂ ਮਨਵੀਰ ਗਰਭਵਤੀ ਹੋਈ ਤਾਂ ਉਸ ਨੂੰ ਲੱਗਿਆ ਕਿ ਉਸ ਦੀ ਸੱਸ ਦਾ ਵਿਵਹਾਰ ਸ਼ਾਇਦ ਉਸ ਦੇ ਲਈ ਕੁਝ ਬਦਲ ਜਾਵੇ, ਪਰ ਇਹੋ ਜਿਹਾ ਕੁਝ ਵੀ ਨਾ ਹੋਇਆ। ਪਰ ਉਹ ਤਾਂ ਮਾਨਸਿਕ ਤੌਰ ਤੇ ਉਸ ਨੂੰ ਹੋਰ ਜ਼ਿਆਦਾ ਪਰੇਸ਼ਾਨ ਕਰਨ ਲੱਗੀ। ਹੁਣ ਮਨਵੀਰ ਦੇ ਪਹਿਲੇ ਬੇਟੇ ਦਾ ਜਨਮ ਹੋਇਆ। ਲਖਵਿੰਦਰ ਵੀ ਵੇਖਦਾ ਰਹਿੰਦਾ, ਪਰ ਕੁਝ ਕਹਿੰਦਾ ਨਾ। ਜੇਕਰ ਕਹਿੰਦਾ ਤਾਂ ਘਰ ਵਿੱਚ ਕਲੇਸ਼ ਹੋ ਜਾਂਦਾ, ਇਸ ਲਈ ਬਸ ਚੁੱਪ ਹੀ ਰਹਿੰਦਾ। ਮਨਵੀਰ ਨੂੰ ਹੋਰ ਅੰਮ੍ਰਿਤਸਰ ਵਿੱਚ ਰਹਿੰਦਿਆਂ ਹੋਇਆਂ ਕੁਝ ਸਮਾਂ ਹੀ ਹੋਇਆ ਸੀ। ਇੱਕ ਦਿਨ ਜਸਵਿੰਦਰ ਨੇ ਫੋਨ ਕਰਕੇ ਕਿਹਾ ਕਿ ਤੇਰੇ ਨਾਲ ਮੁਹੱਲੇ ਵਿੱਚ ਜਿੰਨਿਆਂ ਦੇ ਵੀ ਵਿਆਹ ਹੋਏ ਹਨ, ਉਹਨਾਂ ਸਾਰਿਆਂ ਦੇ ਦੋ ਦੋ ਬੱਚੇ ਹੋ ਗਏ ਹਨ, ਪਰ ਤੂੰ ਤਾਂ ਇੱਕ ਬੇਟਾ ਹੀ ਪੈਦਾ ਕਰਕੇ ਬੈਠੀ ਹੋਈ ਹੈ। ਇਹ ਸੁਣ ਕੇ ਮਨਵੀਰ ਨੂੰ ਕੋਈ ਜਵਾਬ ਨਾ ਆਇਆ। ਜਦੋਂ ਇਸ ਬਾਰੇ ਵਿੱਚ ਮਨਵੀਰ ਨੇ ਲਖਵਿੰਦਰ ਨੂੰ ਕਿਹਾ ਤਾਂ ਲਖਵਿੰਦਰ ਨੇ ਕਿਹਾ ਕਿ ਦੇਖ ਮਨਵੀਰ, ਆਪਾਂ ਘਰ ਤੋਂ ਬਹੁਤ ਦੂਰ ਬੈਠੇ ਹਾਂ, ਸਭ ਕੁਝ ਆਪਾਂ ਨੂੰ ਹੀ ਮੈਨੇਜ ਕਰਨਾ ਪੈਣਾ ਹੈ। ਉਸਨੇ ਕਿਹਾ ਕਿ ਤੈਨੂੰ ਕੀ ਲੱਗਦਾ ਹੈ, ਦੂਸਰਾ ਬੱਚਾ ਹੋਵੇਗਾ ਤਾਂ ਉਹਨੂੰ ਕੌਣ ਸੰਭਾਲੇਗਾ? ਲਖਵਿੰਦਰ ਨੇ ਕਿਹਾ ਕਿ ਤੂੰ ਕਿਸੇ ਤੋਂ ਮਦਦ ਦੀ ਉਮੀਦ ਨਾ ਰੱਖਣਾ। ਮਨਵੀਰ ਨੇ ਕਿਹਾ ਕਿ ਲਖਵਿੰਦਰ, ਦੇਖੋ, ਹੁਣ ਸਾਡਾ ਬੇਟਾ 4 ਸਾਲਾਂ ਦਾ ਹੋ ਗਿਆ ਹੈ ਅਤੇ ਦੋ ਬੱਚੇ ਤਾਂ ਹੋਣੇ ਹੀ ਚਾਹੀਦੇ ਹਨ, ਤਾਂ ਕਿ ਭਵਿੱਖ ਵਿੱਚ ਉਹ ਇੱਕ ਦੂਜੇ ਦੇ ਸੁੱਖ ਦੁੱਖ ਵਿੱਚ ਸਾਥੀ ਹੋਣ। ਲਖਵਿੰਦਰ ਨੇ ਕਿਹਾ ਕਿ ਮੈਂ ਮੰਨਦਾ ਹਾਂ, ਪਰ ਮਨਵੀਰ, ਤੂੰ ਇਸ ਬਾਰੇ ਵਿੱਚ ਹੁਣ ਕੁਝ ਵੀ ਨਾ ਸੋਚ। ਪਰ ਜਸਵਿੰਦਰ ਵਾਰ-ਵਾਰ ਫੋਨ ਕਰਕੇ ਮਨਵੀਰ ਨੂੰ ਪਰੇਸ਼ਾਨ ਕਰਦੀ ਰਹਿੰਦੀ। ਇੱਕ ਦਿਨ ਮਨਵੀਰ ਨੇ ਕਿਹਾ ਕਿ ਬੇਬੇ ਜੀ, ਲਖਵਿੰਦਰ ਕਹਿੰਦੇ ਹਨ ਕਿ ਡਿਲੀਵਰੀ ਅਤੇ ਪ੍ਰੈਗਨੈਂਸੀ ਦੇ ਸਮੇਂ ਆਪਣੀ ਮਦਦ ਲਈ ਕੋਈ ਵੀ ਨਹੀਂ ਆਏਗਾ। ਤਾਂ ਜਸਵਿੰਦਰ ਨੇ ਬੜੇ ਮਿੱਠੇ ਸ਼ਬਦਾਂ ਵਿੱਚ ਕਿਹਾ ਕਿ ਤੂੰ ਇੱਕ ਵਾਰ ਖੁਸ਼ਖਬਰੀ ਤਾਂ ਸੁਣਾ, ਮੈਂ ਸਭ ਕੁਝ ਛੱਡ ਕੇ ਤੇਰੇ ਕੋਲ ਆ ਜਾਵਾਂਗੀ। ਪਰ ਮਨਵੀਰ ਨੂੰ ਲਖਵਿੰਦਰ ਦੀ ਗੱਲ ਇੱਕਦਮ ਸਹੀ ਲੱਗੀ।
ਕਿਉਂਕਿ ਪਹਿਲੇ ਬੱਚੇ ਦੇ ਸਮੇਂ ਉਹਨਾਂ ਨੇ ਸਭ ਨੂੰ ਅਜ਼ਮਾ ਲਿਆ ਸੀ। ਇਸ ਲਈ ਉਸਨੇ ਸਭ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਫੈਸਲਾ ਲਿਆ ਕਿ ਉਹ ਦੂਸਰੇ ਬੱਚੇ ਦੇ ਬਾਰੇ ਵਿੱਚ ਫਿਰ ਸੋਚੇਗੀ, ਜਦੋਂ ਉਸ ਦਾ ਬੇਟਾ ਛੋਟੇ-ਮੋਟੇ ਕੰਮ ਆਪ ਕਰਨ ਲੱਗੇਗਾ। ਜਦੋਂ ਹਰਸ਼ ਹੁਣ 6 ਸਾਲਾਂ ਦਾ ਹੋ ਗਿਆ ਤਾਂ ਮਨਵੀਰ ਨੇ ਆਪਣੀ ਸੱਸ ਨੂੰ ਗਰਭਵਤੀ ਹੋਣ ਦੀ ਖੁਸ਼ਖਬਰੀ ਸੁਣਾਈ ਅਤੇ ਪੁੱਛਿਆ ਕਿ ਤੁਸੀਂ ਕਿਹਾ ਕਿ ਸੀ ਜਿਸ ਦਿਨ ਮੈਂ ਤੁਹਾਨੂੰ ਖੁਸ਼ਖਬਰੀ ਸੁਣਾਵਾਂਗੀ, ਉਸ ਦਿਨ ਤੁਸੀਂ ਮੇਰੇ ਕੋਲ ਆ ਜਾਵੋਗੇ। ਜਸਵਿੰਦਰ ਬੋਲੀ, ਹਾਂ ਹਾਂ, ਜ਼ਰੂਰ ਆਵਾਂਗੀ, ਥੋੜ੍ਹੇ ਦਿਨ ਤੱਕ ਆ ਜਾਵਾਂਗੀ। ਇਸੇ ਤਰ੍ਹਾਂ ਮਹੀਨੇ ਦਰ ਮਹੀਨੇ ਨਿਕਲਦੇ ਗਏ। ਕਈ ਵਾਰ ਉਸ ਦੀ ਹਾਲਤ ਖਰਾਬ ਹੋਈ। ਉਸ ਟਾਈਮ ਲਖਵਿੰਦਰ ਨੇ ਹੀ ਆਪਣੇ ਆਫਿਸ ਤੋਂ ਛੁੱਟੀ ਲੈ ਕੇ ਮਨਵੀਰ ਦੀ ਦੇਖਭਾਲ ਕੀਤੀ। ਲਖਵਿੰਦਰ ਹਰ ਵਾਰ ਆਪਣੀ ਬੇਬੇ ਨੂੰ ਫੋਨ ਕਰਦਾ, ਪਰ ਉਹ ਵਾਰ-ਵਾਰ ਬਹਾਨਾ ਬਣਾ ਕੇ ਟਾਲ ਦਿੰਦੀ। ਇੱਕ ਦਿਨ ਲਖਵਿੰਦਰ ਨੂੰ ਆਫਿਸ ਦੇ ਕੰਮ ਲਈ ਕੁਝ ਦਿਨਾਂ ਲਈ ਬਾਹਰ ਜਾਣਾ ਸੀ ਅਤੇ ਉਸਨੇ ਆਪਣੇ ਘਰ ਫੋਨ ਕਰਕੇ ਆਪਣੀ ਬੇਬੇ, ਤੁਸੀਂ ਕੁਝ ਦਿਨਾਂ ਲਈ ਮਨਵੀਰ ਅਤੇ ਹਰਸ਼ ਦੀ ਦੇਖਭਾਲ ਲਈ ਆ ਜਾਵੋ। ਜਸਵਿੰਦਰ ਨੇ ਕਿਹਾ ਕਿ ਅੰਮ੍ਰਿਤਸਰ ਥੋੜ੍ਹਾ ਦੂਰ ਪੈਂਦਾ ਹੈ, ਜੇਕਰ ਨੇੜੇ ਹੁੰਦਾ ਸ਼ਾਇਦ ਮੈਂ ਆ ਹੀ ਜਾਂਦੀ। ਫਿਰ ਜਸਵਿੰਦਰ ਨੇ ਕਿਹਾ ਕਿ ਇੱਥੇ ਛੋਟੀ ਨੂੰਹ, ਪੋਤਾ ਵੀ, ਉਹਨਾਂ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਹੈ। ਇਸ ਗੱਲ ਉੱਤੇ ਲਖਵਿੰਦਰ ਨੂੰ ਹੁਣ ਬਹੁਤ ਗੁੱਸਾ ਆਇਆ। ਉਹ ਬੋਲਿਆ ਕਿ ਉੱਥੇ ਬਾਪੂ ਜੀ ਅਤੇ ਛੋਟਾ ਵੀ ਹੈਗੇ ਹੈ, ਜੇਕਰ ਮੈਨੂੰ ਜਾਣਾ ਨਾ ਹੁੰਦਾ ਤਾਂ ਮੈਂ ਤੁਹਾਨੂੰ ਪਰੇਸ਼ਾਨ ਨਾ ਕਰਦਾ। ਲਖਵਿੰਦਰ ਆਪਣੀ ਬੇਬੇ ਜੀ ਵੱਲੋਂ ਨਾ ਦਾ ਜਵਾਬ ਸੁਣ ਕੇ ਗੁੱਸੇ ਵਿੱਚ ਫੋਨ ਰੱਖ ਦਿੱਤਾ। ਮਨਵੀਰ ਨੇ ਲਖਵਿੰਦਰ ਨੂੰ ਤਸੱਲੀ ਦਿੱਤੀ ਕਿ ਮੈਂ ਆਪਣੇ ਆਪ ਨੂੰ ਅਤੇ ਹਰਸ਼ ਨੂੰ ਸੰਭਾਲ ਲਵਾਂਗੀ। ਇੱਥੇ ਆਸ-ਪਾਸ ਕਾਫੀ ਚੰਗੇ ਲੋਕ ਰਹਿੰਦੇ ਹਨ, ਕੋਈ ਵੀ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਮੈਂ ਸਭ ਸੰਭਾਲ ਲਵਾਂਗੀ, ਤੁਸੀਂ ਆਰਾਮ ਨਾਲ ਜਾਵੋ। ਮਨਵੀਰ ਮਨ ਹੀ ਮਨ ਵਿੱਚ ਸੋਚਣ ਲੱਗੀ, ਜਦੋਂ ਮੈਨੂੰ ਹੁਣ ਸਾਥ ਦੀ ਜ਼ਰੂਰਤ ਹੈ, ਕੋਈ ਵੀ ਸਾਥ ਦੇਣ ਨੂੰ ਤਿਆਰ ਨਹੀਂ। ਪਰ ਹੁਣ ਮਨਵੀਰ ਨੇ ਸੋਚ ਲਿਆ ਕਿ ਹੁਣ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਰਹੇਗੀ। ਜੇਕਰ ਉਸ ਦੇ ਡੈਡੀ ਦੀ ਤਬੀਅਤ ਖਰਾਬ ਨਾ ਹੁੰਦੀ ਤਾਂ ਉਸ ਦੀ ਮੰਮੀ ਹੀ ਉਸ ਦੇ ਕੋਲ ਆ ਜਾਂਦੀ। ਇਸ ਤਰ੍ਹਾਂ ਹੀ 9 ਮਹੀਨੇ ਨਿਕਲ ਗਏ। ਡਿਲੀਵਰੀ ਦੀ ਡੇਟ ਤੋਂ ਇੱਕ ਦਿਨ ਪਹਿਲਾਂ ਜਸਵਿੰਦਰ ਉੱਥੇ ਆ ਗਈ। ਮਨਵੀਰ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਪਰ ਜਸਵਿੰਦਰ ਮਾਂ ਅਤੇ ਬੱਚੇ ਨੂੰ ਦੋਵਾਂ ਨੂੰ ਹੱਥ ਨਾ ਲਾਉਂਦੀ, ਸਾਰਾ ਦਿਨ ਟੀਵੀ ਦੇਖਦੀ ਰਹਿੰਦੀ। ਲਖਵਿੰਦਰ ਨੇ ਆਫਿਸ ਵਿੱਚੋਂ ਛੁੱਟੀ ਲੈ ਕੇ ਸਭ ਕੁਝ ਸੰਭਾਲਿਆ ਹੋਇਆ ਸੀ। ਉਸ ਨੂੰ ਵੀ ਆਪਣੀ ਬੇਬੇ ਉੱਤੇ ਬਹੁਤ ਗੁੱਸਾ ਆਉਂਦਾ। ਜੇਕਰ ਉਹ ਕੁਝ ਕਹਿੰਦਾ ਤਾਂ ਉਸ ਉੱਤੇ ਕੋਈ ਅਸਰ ਨਾ ਹੁੰਦਾ। ਬੱਚਾ ਹੁਣ 20 ਦਿਨਾਂ ਦਾ ਹੋ ਗਿਆ ਸੀ। ਸੱਸ ਅਤੇ ਸਹੁਰਾ ਦੋਵੇਂ ਵਾਪਸ ਜਾਣ ਦੀ ਤਿਆਰੀ ਕਰਨ ਲੱਗੇ। ਮਨਵੀਰ, ਇੰਨੀ ਖੁਸ਼ੀ ਦੀ ਗੱਲ ਹੈ ਕਿ ਤੂੰ ਇੱਕ ਬੇਟੀ ਨੂੰ ਜਨਮ ਦਿੱਤਾ। ਰਿਵਾਜ ਦੇ ਹਿਸਾਬ ਨਾਲ ਜਿਹੜਾ ਤੇਰੀ ਨਣਦ ਦਾ ਅਤੇ ਮੇਰਾ ਹੱਕ ਬਣਦਾ ਹੈ, ਉਹ ਜਲਦੀ ਨਾਲ ਮੰਗਵਾ ਦੇ। ਮੈਂ ਜਾਣ ਵਾਸਤੇ ਟਿਕਟਾਂ ਕਰਵਾ ਲਈਆਂ ਹਨ। ਇਹ ਸੁਣਦਿਆਂ ਹੀ ਮਨਵੀਰ ਨੂੰ ਬਹੁਤ ਗੁੱਸਾ ਆਇਆ। ਮਨਵੀਰ ਨੇ ਕਿਹਾ ਕਿ ਰਿਵਾਜ ਦੇ ਹਿਸਾਬ ਨਾਲ ਤਾਂ ਦਾਦੀ ਅਤੇ ਭੂਆ ਦਾ ਵੀ ਕਈ ਚੀਜ਼ਾਂ ਲਿਆਉਣ ਦਾ ਫਰਜ਼ ਬਣਦਾ ਸੀ। ਇਹ ਸੁਣਦਿਆਂ ਹੀ ਜਸਵਿੰਦਰ ਦਾ ਮੂੰਹ ਬਣ ਗਿਆ ਅਤੇ ਬੁਰਾ ਭਲਾ ਕਹਿਣ ਲੱਗੀ। ਪਰ ਮਨਵੀਰ ਨੂੰ ਤਾਂ ਲੈਣ ਦੇਣ ਨਾਲ ਜ਼ਿਆਦਾ ਆਪਣੀ ਬੱਚੀ ਦੇ ਹੋਣ ਦੀ ਖੁਸ਼ੀ ਸੀ, ਇਸ ਲਈ ਉਸਨੇ ਸ਼ਗਨ ਦੇ ਦਿੱਤਾ। ਬੱਚੀ ਦੇ ਹੁਣ 6 ਮਹੀਨਿਆਂ ਦੇ ਹੋਣ ਤੋਂ ਬਾਅਦ ਪਹਿਲੀ ਵਾਰ ਮਨਵੀਰ ਉਸ ਨੂੰ ਲੈ ਕੇ ਸਹੁਰੇ ਘਰ ਗਈ।
ਹੁਣ ਕਈ ਔਰਤਾਂ ਬੱਚੇ ਨੂੰ ਦੇਖਣ ਆਉਂਦੀਆਂ ਅਤੇ ਜਸਵਿੰਦਰ ਕਹਿੰਦੀ ਕਿ ਉਹ ਤਾਂ ਮੈਂ ਹੀ ਸੀ ਉੱਥੇ ਮਨਵੀਰ ਅਤੇ ਆਪਣੀ ਪੋਤੀ ਨੂੰ ਸੰਭਾਲਣ ਦੇ ਲਈ ਚਲੀ ਗਈ। ਜੇਕਰ ਮੈਂ ਨਾ ਹੁੰਦੀ ਤਾਂ ਮਨਵੀਰ ਨੂੰ ਉੱਥੇ ਕੌਣ ਸੰਭਾਲਦਾ? ਮੈਂ ਤਾਂ ਆਪਣੀ ਪੋਤੀ ਨੂੰ ਸੋਨੇ ਦੀ ਚੈਨ ਅਤੇ 10 ਸੂਟ ਦਿੱਤੇ। ਮਨਵੀਰ ਤਾਂ ਆਪਣੀ ਸੱਸ ਦੇ ਸੁਭਾਅ ਨੂੰ ਪਹਿਲਾਂ ਹੀ ਚੰਗੀ ਤਰ੍ਹਾਂ ਜਾਣਦੀ ਸੀ, ਪਰ ਪਤਾ ਨਹੀਂ ਕਿਉਂ ਉਸ ਤੋਂ ਆਪਣੀ ਬੇਟੀ ਦੇ ਲਈ ਝੂਠ ਬਰਦਾਸ਼ਤ ਨਾ ਹੋਇਆ। ਔਰਤਾਂ ਦੇ ਜਾਂਦੇ ਹੀ ਮਨਵੀਰ ਗੁੱਸੇ ਵਿੱਚ ਆ ਕੇ ਬੋਲੀ ਕਿ ਬੇਬੇ ਜੀ, ਮੈਂ ਤੁਹਾਨੂੰ ਦੇਖਿਆ ਹੈ, ਤੁਸੀਂ ਮੇਰਾ ਕਿੰਨਾ ਸਾਥ ਦਿੱਤਾ, ਕਿਉਂ ਝੂਠ ਬੋਲ ਰਹੇ ਹੋ? ਬੇਬੇ ਜੀ, ਤੁਸੀਂ ਵੀ ਤਾਂ ਆਪਣੀ ਪੋਤੀ ਨੂੰ ਉੱਥੇ ਹੱਥ ਵੀ ਨਹੀਂ ਲਾਇਆ ਅਤੇ ਜੋ ਰਸਮਾਂ ਹੁੰਦੀਆਂ ਹਨ ਉਹ ਵੀ ਨਹੀਂ ਨਿਭਾਈਆਂ, ਲੇਕਿਨ ਸ਼ਗਨ ਲੈਣ ਲਈ ਤੁਸੀਂ ਮੂੰਹ ਖੋਲ੍ਹ ਕੇ ਬੋਲ ਦਿੱਤਾ। ਮਨਵੀਰ ਨੇ ਕਿਹਾ ਕਿ ਦਾਦੀਆਂ ਸ਼ਗਨ ਲੈਣ ਦੇ ਲਈ ਨਹੀਂ ਹੁੰਦੀਆਂ ਹਨ। ਜਦੋਂ ਤੁਹਾਡੇ ਫਰਜ਼ ਨਿਭਾਉਣ ਦੀ ਵਾਰੀ ਆਉਂਦੀ ਹੈ, ਤੁਸੀਂ ਚੁੱਪਚਾਪ ਉੱਥੋਂ ਆ ਜਾਂਦੇ ਹੋ। ਜਸਵਿੰਦਰ ਨੇ ਕਿਹਾ ਕਿ ਅੱਜ ਤੱਕ ਤੂੰ ਮੇਰੇ ਨਾਲ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕੀਤੀ, ਅੱਜ ਕਿਸ ਤਰ੍ਹਾਂ ਦੀਆਂ ਫਾਲਤੂ ਗੱਲਾਂ ਕਰ ਰਹੀ ਹੈ? ਬੇਬੇ ਜੀ, ਤੁਸੀਂ ਵੀ ਮੈਨੂੰ ਬੋਲਣ ਦੇ ਲਈ ਮਜਬੂਰ ਕੀਤਾ। ਤੁਸੀਂ ਮੇਰੇ ਪਿੱਛੇ ਪਏ ਸੀ ਕਿ ਦੂਸਰਾ ਬੱਚਾ ਲੈ ਲਓ, ਜਿਸ ਦਿਨ ਖੁਸ਼ਖਬਰੀ ਸੁਣਾਵੇਂਗੀ ਮੈਂ ਤੇਰੇ ਕੋਲ ਆ ਜਾਵਾਂਗੀ ਉਸੇ ਦਿਨ। ਮੈਂ ਬੜੇ ਔਖੇ 9 ਮਹੀਨੇ ਪੂਰੇ ਕੀਤੇ। ਜਦੋਂ ਮਜਬੂਰੀ ਵਿੱਚ ਲਖਵਿੰਦਰ ਨੂੰ ਇੱਕ ਦਿਨ ਜਾਣਾ ਪਿਆ ਤਾਂ ਤੁਸੀਂ ਉਸ ਸਮੇਂ ਵੀ ਨਹੀਂ ਸੋਚਿਆ ਕਿ ਉਸ ਅਣਜਾਣ ਸ਼ਹਿਰ ਵਿੱਚ ਜੇਕਰ ਮੈਨੂੰ ਕੁਝ ਜ਼ਰੂਰਤ ਹੋਵੇਗੀ, ਤੁਸੀਂ ਫਿਰ ਵੀ ਮੇਰਾ ਸਾਥ ਨਹੀਂ ਦਿੱਤਾ। ਜਸਵਿੰਦਰ ਨੇ ਕਿਹਾ ਕਿ ਜਦੋਂ ਤੇਰੀ ਬੇਟੀ ਹੋਈ ਮੈਂ ਉੱਥੇ ਹੈਗੀ ਤਾਂ ਸਹੀ। ਮਨਵੀਰ ਨੇ ਕਿਹਾ ਕਿ ਉਹ ਸਿਰਫ ਤੁਸੀਂ ਲੋਕਾਂ ਨੂੰ ਵਿਖਾਉਣ ਦੇ ਲਈ, ਕਿਉਂਕਿ ਇੱਥੇ ਤੁਹਾਨੂੰ ਲੋਕ ਪੁੱਛਦੇ ਸੀ ਕਿ ਤੁਹਾਡੀ ਨੂੰਹ ਦੇ ਬੱਚਾ ਹੋਣ ਵਾਲਾ ਹੈ, ਤੁਸੀਂ ਕਿਉਂ ਨਹੀਂ ਜਾ ਰਹੇ? ਇੱਥੇ ਤੁਸੀਂ ਸਭ ਦੇ ਸਾਹਮਣੇ ਤਾਰੀਫ ਕਰੀ ਜਾਂਦੇ ਹੋ, ਮੈਂ ਆਹ ਕੀਤਾ, ਮੈਂ ਉਹ ਕੀਤਾ। ਤੁਹਾਡੀ ਅੰਤਰ ਆਤਮਾ ਨਹੀਂ ਜਾਣਦੀ ਕਿ ਤੁਸੀਂ ਕੀ ਕੀਤਾ। ਜਸਵਿੰਦਰ ਗੁੱਸੇ ਵਿੱਚ ਬੋਲੀ ਕਿ ਮਨਵੀਰ, ਤੂੰ ਬਦਲ ਗਈ ਹੈ। ਮਨਵੀਰ ਨੇ ਕਿਹਾ ਕਿ ਹਾਂ ਬੇਬੇ ਜੀ, ਬਿਲਕੁਲ ਸਹੀ, ਮੈਂ ਬਦਲ ਗਈ ਹਾਂ, ਆਪਣੇ ਲਈ ਨਹੀਂ, ਆਪਣੀ ਬੇਟੀ ਦੇ ਲਈ। ਮਨਵੀਰ ਨੇ ਕਿਹਾ ਕਿ ਮੇਰੀ ਬੇਟੀ ਨੇ ਇਸ ਦੁਨੀਆ ਵਿੱਚ ਆ ਕੇ ਮੈਨੂੰ ਦਿਖਾਵੇ ਨਾਲ ਰੂਬਰੂ ਕਰਾਇਆ ਹੈ। ਹੁਣ ਤੋਂ ਮੈਂ ਵੀ ਉਹੀ ਜਿਹੇ ਰਿਸ਼ਤੇ ਹੀ ਨਿਭਾਵਾਂਗੀ ਜਿਸ ਤਰ੍ਹਾਂ ਦਾ ਵਿਹਾਰ ਸਾਰੇ ਮੇਰੇ ਨਾਲ ਰੱਖਦੇ ਹਨ। ਇਹ ਕਹਿੰਦੇ ਹੋਏ ਮਨਵੀਰ ਨੇ ਵਾਪਸੀ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਆਪਣੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।